ਉਹ ਲਵੇ ਹੋ ਜਾ, ਸੱਟ ਮਾਰਦੀ ਆ।
ਆ ਸਹੀ ਗੱਲ ਆ, ਸਹੀ ਗੱਲ ਆ। ਲੈ ਸਿੰਘ ਡਰਦਾ ਕਿਉਂ ਆ? ਸਿੰਘ ਸਿੰਘ ਡਰਦਾ ਕਿਉਂ ਐ?
ਇਸ ਕਰਕੇ ਇਹਨਾਂ ਜਿੰਨਾ ਸਤਿਕਾਰ ਹੋਏ ਓਨਾ ਥੋੜ੍ਹਾ ਹੈ। ਸਮੁੱਚੇ ਪ੍ਰਬੰਧ ਦਾ ਧੰਨਵਾਦ ਸਨਮਾਨਯੋਗ ਡਾਕਟਰ ਜੀ ਕਸ਼ਮੀਰ ਸਿੰਘ ਜੀ, ਆਪਾਂ ਕੈਨੇਡਾ ਦੀ ਧਰਤੀ।
ਆ ਹਾਂਜੀ ਵੀ ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜੇ ਵਲੌਗ ਦੇ ਵਿੱਚ। ਤੇ ਵੀਰੋ ਅੱਜ ਆਪਣੇ ਪਿੰਡ ਹੈਗਾ ਨਗਰ ਕੀਰਤਨ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਤੇ ਅੱਜ ਵੀ ਮਨਾਇਆ ਜਾਂਦਾ ਵਾ।
ਤੇ ਲੋ ਜੀ ਵੀ ਨਗਰ ਕੀਰਤਨ ਤੁਰ ਪਿਆ ਸੀਗਾ ਤੇ ਆਪਾਂ ਲੇਟ ਹੋ ਗਏ ਸੀਗੇ ਤੇ ਆਪਾਂ ਪੜਾਅ 'ਤੇ ਪਹੁੰਚ ਗਏ ਕਿੱਥੇ ਨਗਰ ਕੀਰਤਨ ਹੈਗਾ ਵਾ। ਤੇ ਆ ਜਾਓ।
ਆਹ ਮੁੰਡਾ ਵੀ ਫੁੱਲ ਸੇਵਾ ਕਰਦਾ, ਧੰਨਵਾਦ ਵੀਰੇ ਤੇਰਾ। ਲਓ ਜੀ ਕਹਿੰਦੇ ਨਗਰ ਕੀਰਤਨ ਦੇ ਘੋੜੀ ਆ, ਕਹਿੰਦੇ ਮੁੰਡੇ ਫੋਟੋ ਖਿਚਾਉਣ ਲੱਗੇ ਹੋਏ ਨੇ। ਹੂੰ
ਚੱਲ ਫਿਰ ਰੱਸਾ ਇਹਨੂੰ ਫੜਾ।
ਓਏ ਮਾੜਾ ਇੱਧਰ ਨੂੰ ਹੋਈ, ਇੱਧਰ ਨੂੰ ਕਰੀ।
ਆ ਜੱਸੂ ਦਾ ਰੋਹ ਆ ਕੱਲਾ ਬਸ ਇੱਥੇ। ਕਹਿੰਦੇ ਕਹਿੰਦੇ ਸਹੀ ਗੱਲ ਆ ਨਾ
ਲਾ ਦੇ ਮਾੜੀ ਜੀ।
ਜਸ ਵੀਰੇ ਫੋਟੋ ਖਿੱਚ ਦੋਗੇ? ਆ ਗਏ ਜੀ।
ਉਹ ਲਵੇ ਹੋ ਜਾ, ਸੱਟ ਮਾਰਦੀ ਆ।
ਆ ਸਹੀ ਗੱਲ ਆ, ਸਹੀ ਗੱਲ ਆ। ਲੈ ਸਿੰਘ ਡਰਦਾ ਕਿਉਂ ਆ? ਸਿੰਘ ਸਿੰਘ ਡਰਦਾ ਕਿਉਂ ਐ? ਸਿੰਘ ਡਰਦਾ ਕਿਉਂ ਆ? ਵਾ ਖਿੱਚੀ ਜਾਂਦੇ ਆ ਯਾਰ, ਆਉਂਦੀ ਆ। ਸਿੰਘ ਡਰਨਾ ਨਹੀਂ ਆਪਾਂ ਨੇ।
ਲਵੇ ਹੋ ਜਾ ਯਾਰ।
ਤੇ ਬਈ ਆਹ ਵੀਰੇ ਦੀ ਘੋੜੀ ਆ, ਦੋਤੇ ਵੀਰੇ ਦੀ। ਦੇਖ ਸਕਦੇ ਹੋ। ਆਹ ਵੀਰੇ ਦਾ ਟਰੈਕਟਰ ਆ। ਆ ਬੱਚੇ ਕੀ ਆ, ਬਲੌਗ ਦੇਖਦਾ ਨਾ? ਆ ਵਾ ਠੀਕ ਆ, ਅੱਛਾ ਚੱਲ ਵਧੀਆ। ਤੇ ਲੋ ਜੀ ਬਈ ਆਖਰੀ ਪੜਾਅ 'ਚ ਪਹੁੰਚ ਗਏ ਆ ਸਮਾਧਾਂ ਦੇ ਗੁਰਦੁਆਰੇ।
ਵਲੌਗ ਤਿਆਰ ਹੋ ਰਿਹਾ। ਵਧੀਆ ਵਧੀਆ। ਤੇ ਲਓ ਜੀ ਵੀਰੋ, ਨਗਰ ਕੀਰਤਨ ਤੁਰ ਪਿਆ ਆਖਰੀ ਪੜਾਅ ਤੋਂ। ਤੇ ਕਿਵੇਂ ਆ?
ਬਸ ਠੀਕ ਆ ਵੀਰੇ।
ਚਲੋ ਬੜੋ ਬੜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਹੇ ਮੇਰਾ ਸਤਿਗੁਰੂ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋਏ ਥਾਨ ਸੁਹਾਵਾ। ਰਾਮ ਰਾਜੇ ਸੋਈ ਥਾਨ ਸੁਹਾਵਾ। ਰਾਮ ਰਾਜੇ ਗੁਰ ਸਿੱਖੀ ਸੋਏ ਥਾਨ ਪਾਲਿਆ, ਗੁਰ ਸਿੱਖੀ ਸੋਏ ਥਾਨ ਪਾਲਿਆ, ਲੈ ਧੂਰ ਮੁਖ ਲਾਵਾ। ਰਾਮ ਰਾਜੇ ਲਾਏ ਧੂਰ ਮੁਖ ਲਾਵਾ। ਰਾਮ ਰਾਜੇ ਜਿਨ ਨਾਨਕ ਸਤਿਗੁਰ ਪੂਜਿਆ, ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜੇ ਕਰਾਵਾ। ਮੇਰਾ ਸਤਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਫਰਮਾਨ ਹੋ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚਖੰਡ ਵਿੱਚ ਜਾ ਰਹੇ ਹਨ ਤੇ ਉਸੇ ਤਰ੍ਹਾਂ ਦੀਵਾਨ ਸਜਿਆ ਜਾਵੇਗਾ। ਬੇਨਤੀ ਹੈ ਸਾਰੀਆਂ ਸੰਗਤਾਂ।
ਤੇ ਲਓ ਜੀ ਬਈ, ਆਖਰੀ ਪੜਾਅ ਨਾ ਪਹਿਲਾਂ ਉੱਧਰ ਸੀਗਾ ਦੂਜੇ ਗੁਰਦੁਆਰੇ ਸਮਾਧਾਂ ਵਾਲੇ, ਤੇ ਬਈ ਯਾਰ ਟਾਈਮ ਬਚ ਗਿਆ ਸੀਗਾ ਤੇ ਕਿੱਥੋਂ ਨਗਰ ਕੀਰਤਨ ਤੁਰਿਆ ਸੀ ਚੁਬਾਰਾ ਸਾਹਿਬ ਤੋਂ, ਤੇ ਇੱਥੇ ਕਹਿੰਦੇ ਇੱਕ ਪੜਾਅ ਲਾਤਾ।
ਦੀ ਕਲਾ ਵਿੱਚ ਰੱਖਿਓ। ਮਾਲ ਡੰਗਰ ਦੇ ਮਾਲਕ ਸੁੱਤੇ ਹੁੰਦੇ ਨੇ ਤੇ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਗੁਰੂ ਘਰ ਦਾ ਗ੍ਰੰਥੀ ਕਰਦਾ। ਇਸ ਕਰਕੇ ਇਹਨਾਂ ਜਿੰਨਾ ਸਤਿਕਾਰ ਹੋਏ ਓਨਾ ਥੋੜ੍ਹਾ ਹੈ। ਸਮੁੱਚੇ ਪ੍ਰਬੰਧ ਦਾ ਧੰਨਵਾਦ ਸਨਮਾਨਯੋਗ ਡਾਕਟਰ ਜੀ ਤਸਵੀਰ ਸਿੰਘ ਜੀ। ਆਪਾਂ ਕੈਨੇਡਾ ਦੀ ਧਰਤੀ ਵਿਖੇ ਸਾਂ, ਉਦੋਂ ਇਹਨਾਂ ਦਾ ਹੁਕਮ ਸਾਡੇ ਕੋਲ ਪਹੁੰਚ ਗਿਆ ਸੀ ਕਿ ਐਤਕਾਂ ਤੁਸਾਂ ਸਾਡੇ ਨਗਰ ਵਿੱਚ ਸਾਡੇ ਦਰਸ਼ਨ ਕਰਨੇ ਸੰਗਤਾਂ ਦੇ। ਦੂਜੀ ਵਾਰ ਆਪ ਜੀ ਨੇ ਮੌਕਾ ਬਖਸ਼ਿਸ਼ ਕੀਤਾ, ਮੈਂ ਧੰਨਵਾਦ ਕਰਦਾ ਹਾਂ ਤੇ ਤੁਹਾਡੇ ਨਗਰ ਦੇ।
ਆ ਸ੍ਰੀ ਅਕਾਲ।
ਆਹ ਦੇਖੀ, ਆਹ ਦੇਖੀ, ਸਿੱਧੂ ਕੱਢਦਾ।